ਸਾਡੇ ਲਾਈਨਮੈਨ ਰਣਵੀਰ ਜੀ ਟਰਾਇਲ ਲੈਣਗੇ, ਉੱਤੇ ਚੜਨਗੇ।
ਸਾਰੇ ਵਧਾਈਆਂ ਦੇ ਦੇਣ ਵਾਲੇ ਮੁਲਾਜ਼ਮਾਂ ਨੂੰ ਵੀ ਤੁਹਾਨੂੰ ਭਾਈ ਵਧਾਈਆਂ।
ਰਾਤ ਨੂੰ ਹੀ
ਆਹ ਚੀਜ਼ ਆ ਗਈ ਆਪਣੇ।
ਆਹ ਸਾਡੇ ਐਕਸ਼ਨ ਸਾਹਿਬ ਖੜੇ ਨੇ, ਆਹ ਸਾਡੇ ਪ੍ਰਧਾਨ
3 ਦਿਨ ਦੀ ਸਰਵਿਸ ਹੈ ਜੀ। ਫੜਿਆ ਮੈਨੇ ਪਹਿਲੇ 3 ਦਿਨ ਦੀ ਸਰਵਿਸ।
ਹਰਬੰਸ ਸਿੰਘ ਜੀ ਖੜੇ ਨੇ, ਸਾਡੇ ਸੀਨੀਅਰ ਪ੍ਰਧਾਨ ਗੁਰਚਰਨ ਜੀ ਖੜੇ ਨੇ, ਜੇਈ ਪਾਂਡੇ ਸਾਹਿਬ ਤੇ ਸਾਡੇ ਆਹ ਭਰਾ
ਭਾਈ ਸਾਹਿਬ ਜਤਿੰਦਰਪਾਲ ਜੀ।
ਹੈ ਜੀ ਜਤਿੰਦਰ ਜੀ ਸਾਡੇ।
ਚੜ ਰਹੇ ਨੇ ਜੀ ਉੱਪਰ, ਦੇਖੋ ਉੱਧਰ।
ਦੇਖਿਓ ਜੀ ਸਾਹਿਬ, ਉਹ ਚੜ ਰਹੇ ਜੀ ਹੁਣ ਤੁਹਾਡਾ।
ਇੱਕ ਮਿੰਟ, ਚੜ ਰਿਹਾ।
ਉੱਪਰਲੇ ਕੰਟਰੋਲ ਵਿੱਚ ਸਮਝਾਉਣਾ।
ਨਾ ਨਾ, ਵਿੱਚੋਂ।
ਅੱਛਾ, ਮੈਨੂੰ ਦੱਸ ਵੀ ਕੰਟਰੋਲ ਕੀ ਹਿਸਾਬ ਕਿਤਾਬ ਹੈ। ਤੁਸੀਂ ਆਪ ਹੀ ਉੱਪਰ ਕਰ ਲਈ ਮਾੜਾ ਸਮਝਾਓ ਇੱਕ ਵਾਰ। ਪਹਿਲਾਂ ਕਿਹੜਾ ਆਪਰੇਟ ਕਰਨਾ ਹੈ?
ਤੂੰ ਆਪੇ ਕਰੇਂਗਾ?
ਲੋਕਲ ਹੋ ਜਾਂਦਾ ਇੱਥੇ।
ਹਾਂਜੀ।
ਪੈਰਲਲ ਜਾਂਦਾ।
ਅੱਛਾ, ਜਿਹੜਾ ਵਿੱਚ ਚੜੂ ਉਹਨੂੰ ਆਪਰੇਟ ਕਰਨਾ ਪੈਂਦਾ ਹੈ। ਹੈਂ
ਬਾਈ ਨੂੰ ਨਾ
ਜਿਹੜਾ ਹੈ ਰਣਵੀਰ,
ਹਾਂ, ਇਹ ਤੋਂ ਬੰਦ ਕਰ।
ਨੀਚੇ ਨੂੰ ਕਰਕੇ। ਹਾਂ ਸਾਹਿਬ,
ਜਿਹੜਾ ਆਪ ਚੜੂਗਾ ਉਹਨੂੰ ਆਪਰੇਟ ਕਰਨਾ ਪਊਗਾ ਹੈ?
ਹਾਂਜੀ, ਉਹੀ।
ਹਾਂ ਜੀ, ਉਹਨੂੰ ਆਪਰੇਟ ਚੱਲਾਂ ਵੀਰੇ,
ਥੱਲੇ ਨਹੀਂ ਤੁਹਾਡੇ ਕੰਟਰੋਲ?
ਇਹ ਆਪਾਂ ਜਿਵੇਂ ਹੁਣ ਬੰਦੇ ਨੂੰ ਜ਼ਰੂਰਤ ਪੈਂਦੀ, ਉਹ ਆਪਦੇ ਹਿਸਾਬ ਨਾਲ ਕਰ ਸਕਦਾ।
ਹਾਂ, ਅੱਛਾ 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 ਅੱਛਾ,
ਹਾਂਜੀ।
ਚੱਲਾਂ ਬਾਈ ਫਿਰ।
ਹਾਂ ਹਾਂ ਵੀਰੇ, ਚੱਕ ਲਓ।
ਉਹ ਥੱਲੇ ਵੀ ਹੈਗਾ ਕੰਟਰੋਲ ਹੈ ਨਾ?
ਹਾਂ, ਥੱਲੇ ਵੀ ਹੈਗੇ ਨੇ।
ਥੱਲੇ ਵੀ ਹੈਗਾ।
ਪਹਿਲਾਂ ਥੱਲੇ
ਜੇ ਬੰਦੇ ਨੂੰ ਉੱਪਰ ਨਾ ਪਤਾ ਲੱਗੇ, ਤੁਸੀਂ ਥੱਲੇ
ਵੀ ਜਿਵੇਂ
ਚਲ ਜੇ
ਕੰਟਰੋਲ ਕਰ ਸਕਦੇ ਹੋ।
ਧੁੱਪ ਨੂੰ ਜਾਣ ਬੰਦਾ ਕੋਈ, ਆਪਾਂ ਨੂੰ ਦਿਹਾੜੀ ਤੇ ਜਾਂਦਾ ਖੜ ਕੇ ਵੀ ਕਿਸੇ ਨੇ ਲਾਈਟ ਲੂਟ ਆਪਦੀ ਉਹ ਕਰਨੀ ਹੈ।
ਜੇ ਸਮਝ ਗਿਆ ਠੀਕ ਆ, ਚੜ ਜਾਏਗਾ, ਕਰ ਲਾ, ਨਹੀਂ ਫਿਰ ਆਪ ਕਰ ਲੈਣਗੇ। ਚਲ ਬਣ
ਨਾ ਜੀ ਨਾ, ਉੱਧਰ।
ਠੀਕ ਆ, ਤੂੰ ਤਾਂ ਸਮਝ ਗਿਆ ਯਾਰ, ਹੌਲੀ ਹੌਲੀ ਕਰ।
ਸੌਖਾ ਹੀ ਆ ਕੰਮ, ਅਪ ਡਾਊਨ ਵਾਲਾ ਹੀ ਆ।
ਲੈਫਟ ਰਾਈਟ ਵਾਲਾ ਵੀ ਦੱਸਤਾ।
ਵਧੀਆ ਚੀਜ਼ ਆ ਪਰ ਉੱਪਰ ਜਾ ਕੇ ਤਾਂ ਡਰ ਬਹੁਤ ਲੱਗਾ ਹੁੰਦਾ ਜੀ, ਉੱਤੇ ਝਾੜ ਲੱਗੇ ਹੋਣਗੇ।
ਚੱਲ ਬਸ ਹੋਰ ਨਾ
ਨਾ ਨਾ, ਜਾਣ ਤੋਂ ਐ ਨਹੀਂ।
ਇਹਨਾਂ ਨੂੰ ਹੁਣ ਐਕਸਪੀਰੀਅੰਸ ਹੈਗਾ ਹੀ ਆ, ਲਾਈਨਮੈਨ ਸਾਡੇ ਚੜ੍ਹਦੇ ਆ।
ਨਹੀਂ, ਇਹ ਤਾਂ ਹੁਣ ਵੜਦੇ ਹੀ ਨੇ, ਚੜ੍ਹਦੇ ਹੀ ਨੇ, ਇਹਨਾਂ ਨੂੰ ਤਾਂ ਕੋਈ, ਇਹ ਤਾਂ ਮੌਜ ਬਣ ਗਈ। ਇਹ ਤਾਂ ਹੁਣ ਕਹਿ ਰਿਹਾ ਕਰਨਗੇ ਮੰਗਾਓ ਜੀ ਮਸ਼ੀਨ।
ਹੁਣ ਦੂਜਾ ਵੀਰੇ।
ਅੱਛਾ, ਇਹ ਸਿੱਧਾ ਹੋ ਗਿਆ, ਠੀਕ ਆ।
ਆਹ ਟਰੀ ਕਟਿੰਗ ਵਾਸਤੇ ਜਿਹੜੀ।
ਇਹ ਤਾਂ ਟਰੀ ਕਟਿੰਗ ਨੂੰ ਇਹ ਹੁਣ ਅਸੀਂ ਉਹਨੂੰ ਘੋੜੇ ਤੋਂ ਇੰਨੇ ਇੰਨੇ ਪੈਸੇ ਦੇ ਦੇ ਕੇ ਕਰਾਉਂਦੇ ਰਹੇ ਹਾਂ।
ਘੁਮਾ ਕੇ ਦੇ ਕਿੱਧਰ ਨੂੰ। ਰੋਕ ਲਾ, ਰੋਕ ਲਾ।
ਰੁਕ ਜਾ, ਰੁਕ ਜਾ, ਛੱਡ ਦੇ ਵੀਰੇ ਵਿੱਚ ਜਿੱਥੇ ਰੋਕਣੀ ਆ।
ਅੱਛਾ, ਇਦਾਂ ਵੀ ਕਰਦੀ ਆ?
ਆ ਘੁੰਮਣ ਵਾਲਾ ਲੱਗਿਆ ਲੈਫਟ ਰਾਈਟ। ਹਾਂਜੀ ਹਾਂ, ਉਹ ਆ ਗਿਆ।
ਅੱਛਾ, ਇਹ ਕਰਦੀ ਆ।
ਟੇਢੀ ਤਾਂ ਨਹੀਂ ਹੁੰਦੀ।
ਨਹੀਂ ਜੀ ਨਹੀਂ, ਜੈਕ ਲੱਗੇ ਨੇ ਫਿਰ।
ਇਹ ਕਿੰਨੇ ਦੀ ਪਈ ਗੱਡੀ ਜੀ?
ਇਹ ਫਿਰ ਕਦੋਂ ਕਰ ਦੇਣਗੇ ਆਪਾਂ ਨੂੰ ਹੈਂਡਓਵਰ ਜੀ?
ਹੋ ਗਈ ਮੈਂ ਕਿਹਾ।
ਹੋ ਗਈ ਹੈਂਡਓਵਰ?
ਹੈਂਡ ਓਵਰ ਹੀ ਆ।
ਚਲੋ ਵਧਾਈਆਂ ਜੀ ਫਿਰ।
ਇਹ ਮੂਰਤ ਹੈ ਨਾ ਇਹ।
ਉਹ ਫਿਰ ਲੱਡੂ ਲੁੱਡੂ ਲਿਆ ਯਾਰ।
ਇਹ ਸੈਕਿੰਡ ਬੰਦ ਹੋਊ ਪਹਿਲਾਂ।
ਹਾਂ, ਪਹਿਲਾਂ ਸੈਕਿੰਡ ਬੰਦ ਕਰ ਲਓ ਵੀਰੇ।
ਪਹਿਲਾਂ ਜੈਕ ਲਗਾਉਣਾ ਜ਼ਰੂਰੀ ਹੈ ਨਾ?
ਸੌਖਾ ਹੀ ਆ।
ਹਾਂਜੀ, ਇਹਨਾਂ ਕਰਕੇ ਫਿਰ ਵੀ ਉਹ ਨਹੀਂ।
ਜੈਕ ਦਾ ਜ਼ਰੂਰੀ ਹੈ ਨਾ ਟਾਇਰਾਂ ਦਾ ਔਖਾ ਨਿਕਲਦਾ।
ਹਾਂ।
ਸਹੀ ਗੱਲ ਹੈ।
ਬਾਕੀ ਉੱਚੇ ਨੀਵੇਂ ਵੀ ਹੁੰਦੀ ਸੜਕ ਕਈ ਵਾਰ।
ਸਹੀ ਗੱਲ ਹੈ।
ਹਾਂਜੀ, ਇਹ ਲੈਵਲ ਲਾ ਕੇ ਦਿੱਤੇ ਨੇ ਜੀ ਉਹਨਾਂ ਨੇ, ਇੱਕ ਇਹ ਲੱਗਿਆ, ਇੱਕ ਪਿੱਛੇ ਲੱਗਿਆ ਹੋਇਆ ਜੀ।
ਆਹ ਲੈਵਲ ਸਾਈਡ ਤੇ ਲੱਗਾ।
ਹਾਂਜੀ, ਬਸ ਦੱਬ ਕੇ ਰੱਖ ਵੀਰੇ, ਆਪੇ ਹੌਲੀ ਹੋ ਜਾਊਗਾ।
ਝਟਕੇ ਨਹੀਂ ਮਾਰਨੇ ਚਾਹੀਦੇ।
ਹਾਂ ਜੀ।
ਆਹ ਦੇ ਲੈਵਲ ਲੱਗੇ ਹੋਏ, ਆਹ ਦੇ।
ਆਹੀ ਹੈ ਨਾ। ਇਹ ਇਹਨਾਂ ਨੇ ਲੀਕ ਜਾਨੀ ਕਰਕੇ ਨਾ ਥੋੜਾ ਪਿਛਲਾ ਲੈਵਲ ਵਧੀਆ ਜੀ।
ਉਹਦੇ ਨਾਲ ਤਾਂ ਨਹੀਂ ਲੱਗੂਗੀ? ਉਹਦੇ ਨਾਲ ਤਾਂ ਨਹੀਂ ਲੱਗੂ ਆ ਕੇ?
ਕਿਹੜਾ?
ਲੈ ਵੀ ਰਣਵੀਰ,
ਚੱਕ ਪਹਿਲਾਂ ਚੱਕਣੀ ਪਊਗੀ ਖਾਸੀ ਉੱਪਰ ਚੱਕਣੀ।
ਲੈ ਵੀ ਰਣਵੀਰ।